ਤੁਸੀਂ ਇਹ 10 ਮਿੰਟ ਦੀ ਵੀਡੀਓ ਦੇ ਵਿੱਚ ਤੁਸੀਂ ਇਟਾਲੀਅਨ ਫਟਾਫਟ ਬੋਲਣੀ ਸਿੱਖ ਲਓਗੇ। ਕਹਿਣ ਦਾ ਮਤਲਬ ਇਹ ਹੈ, ਇਟਾਲੀਅਨ ਦੇ ਤੁਸੀਂ ਸੈਂਟੈਂਸ ਬਣਾਉਣੇ ਸਿੱਖ ਲਓਗੇ। ਤੇ ਕਈਆਂ ਨੇ ਕਹਿਣਾ, ਨਹੀਂ ਜੀ, ਇਹ ਝੂਠ ਹੈ, ਤੇ ਜਿਹੜੇ ਸਾਡੇ ਤੇ ਯਕੀਨ ਕਰਦੇ ਆ, ਸਾਡੇ ਚੈਨਲ ਨਾਲ ਜੁੜੇ ਹੋਏ ਆ, ਉਹਨਾਂ ਨੂੰ ਇਹ ਸੱਚਾਈ ਲੱਗਣੀ ਆ। ਬਿਲਕੁਲ ਜੀ ਹਾਂ, ਤੁਸੀਂ 10 ਮਿੰਟ ਦੇ ਵਿੱਚ ਤੁਸੀਂ ਸੈਂਟੈਂਸ ਬਣਾਉਣੇ ਸਿੱਖ ਸਕਦੇ ਹੋ, ਜੇ ਤੁਸੀਂ ਆਹ ਵੀਡੀਓ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਤੁਸੀਂ ਇਹ ਇੱਕ ਵੀਡੀਓ ਦੇਖ ਲਈ ਆ, ਕਿਉਂਕਿ ਸਾਡੇ ਚੈਨਲ ਤੇ ਮੈਂ ਤੁਹਾਨੂੰ ਸਿਖਾਉਂਦੀ ਆ ਇਟਾਲੀਅਨ ਦੇ ਸੈਂਟੈਂਸਸ। ਤੁਸੀਂ ਬਿਨਾਂ ਕਿਸੇ ਟਿਪ, ਬਿਨਾਂ ਕਿਸੇ ਵੱਡੇ ਵੱਡੇ ਫਾਰਮੂਲਿਆਂ ਤੋਂ ਰੱਟੇ ਲਾਏ ਤੁਸੀਂ ਕਿੱਦਾਂ ਬਣਾ ਸਕਦੇ ਹੋ ਟਿਪ ਐਂਡ ਟ੍ਰਿਕਸ ਦੇ ਨਾਲ। ਗਾਇਜ਼, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਮੇਰੇ YouTube channel ਤੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਸਾਰਿਆਂ ਦੇ ਅੱਗੇ ਇੱਕ ਰਿਕੁਐਸਟ ਹੈ, ਜੇ ਤੁਸੀਂ ਹਿੰਦੀ ਤੋਂ ਇਟਾਲੀਅਨ ਜਾਂ ਤੁਹਾਡਾ ਕੋਈ ਫੈਮਿਲੀ ਫਰੈਂਡ ਜਿਹੜਾ ਹਿੰਦੀ ਬੋਲਦਾ ਇਟਾਲੀਅਨ ਸਿੱਖਣੀ ਚਾਹੁੰਦਾ ਹੈ, ਜਾਂ ਫਿਰ ਤੁਸੀਂ ਬੇਸਿਕ ਤੋਂ ਇਟਾਲੀਅਨ ਸਿੱਖਣੀ ਚਾਹੁੰਦੇ ਹੋ, ਤਾਂ ਸਾਡੇ ਨਵੇਂ ਚੈਨਲ ਹਿੰਦੀ ਟੂ ਇਟਾਲੀਅਨ ਨੂੰ ਜਾ ਕੇ ਸਬਸਕ੍ਰਾਈਬ ਕਰੋ। ਬੇਸਿਕ ਤੋਂ ਅਸੀਂ ਉੱਥੇ ਕਲਾਸਿਸ ਸਟਾਰਟ ਕੀਤੀਆਂ, ਸੋ ਜਾ ਕੇ ਤੁਸੀਂ ਦੇਖ ਸਕਦੇ ਆ। ਆਓ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਗਾਇਜ਼। ਦੇਖੋ, ਸਭ ਤੋਂ ਪਹਿਲਾਂ ਦੇਖੋ, ਆ ਸੈਂਟੈਂਸ ਆਪਾਂ ਬਾਅਦ ਵਿੱਚ ਬਣਾਵਾਂਗੇ, ਪਹਿਲਾਂ ਇੱਥੇ ਮੈਂ ਕੁਝ ਫਾਰਮੂਲੇ ਲਿਖਿਆ। ਮਾਫ ਕਰਿਓ ਜੇ ਮੇਰੀ ਆਵਾਜ਼ ਤੇ ਵੀ ਥੋੜਾ ਬਹੁਤਾ ਫਰਕ ਪਿਆ ਤੇ ਉਹਦੇ ਲਈ ਸੌਰੀ, ਕਿਉਂਕਿ ਮੌਸਮ ਇਟਲੀ ਦਾ ਚੇਂਜ ਹੋ ਰਿਹਾ, ਸੋ ਉਹਦੇ ਕਰਕੇ ਥੋੜਾ ਐਦਾਂ ਹੀ ਢਿੱਲ ਫਟ ਢਿੱਲ ਮਿੱਠ ਚੱਲ ਰਹੀ ਆ, ਸੋ ਉਹਦੇ ਲਈ ਸੌਰੀ, ਐਡਜਸਟ ਕਰ ਲਿਓ। ਸੋ ਮੈਂ ਨਹੀਂ ਚਾਹੁੰਦੀ ਸੀ ਮੈਂ ਨਾਗਾ ਪਾਉਣਾ ਵੀ ਕਿਸੇ ਦੇ ਕਲਾਸ ਦੇ ਵਿੱਚ ਮੈਂ ਡੇਲੀ ਰੈਗੂਲਰ ਵੀਡੀਓਜ਼ ਪਾ ਰਹੀ ਹਾਂ। ਮੈਂ ਨਹੀਂ ਚਾਹੁੰਦੀ ਸੀ ਮੈਂ ਕੋਈ ਨਾਗਾ ਪਾਵਾਂ ਤਾਂ ਕਿ ਮੇਰੇ ਸਟੂਡੈਂਟਸ ਵੀ ਇੱਕ ਦਿਨ ਕਲਾਸ ਆਪਣੀ ਸਕਿਪ ਕਰਨ। ਸੋ ਆਓ ਦੇਖੋ, ਪਹਿਲਾਂ ਜਿਹੜਾ ਪੈਰਾਗ੍ਰਾਫ ਹੈ ਨਾ, ਇਹਦੇ ਉੱਤੇ ਤੁਸੀਂ ਨਿਗਾਹ ਮਾਰਨੀ। ਦੇਖੋ ਕੀ ਲਿਖਿਆ ਹੈ: Io sto, tu stai, lui lei sta, noi stiamo, voi state, loro stanno। ਮੈਂ ਤੇ ਸਿਰਫ ਫਟਾਫਟ ਮਾੜੀ ਮੋਟੀ ਤਾਂ ਮੈਂ ਝਾਤ ਮਰਵਾ ਦੇਵਾਂ, ਕਿਉਂਕਿ ਮੈਂ ਲਾਸਟ ਤੁਹਾਨੂੰ ਤਿੰਨ ਚਾਰ ਵੀਡੀਓ ਦੇ ਵਿੱਚ ਰੈਗੂਲਰਲੀ ਮੈਂ ਤੁਹਾਨੂੰ ਇਸ ਫਾਰਮੂਲੇ ਦੇ ਨਾਲ ਮੈਂ ਤੁਹਾਨੂੰ ਇਟਾਲੀਅਨ ਦੇ ਸੈਂਟੈਂਸਸ ਬਣਾਉਣੇ ਸਿਖਾ ਰਹੀ ਹਾਂ, ਠੀਕ ਹੈ। ਦੇਖੋ, ਜਦੋਂ ਤੁਸੀਂ ਕੋਈ ਵੀ ਕੰਮ ਕਰ ਰਹੇ ਹੋਵੋਗੇ, ਇਸ ਟਾਈਮ ਮੈਂ ਤੁਹਾਨੂੰ ਪੜ੍ਹਾ ਰਹੀ ਹਾਂ, ਤੁਸੀਂ ਪੜ੍ਹ ਰਹੇ ਆ, ਰਾਈਟ? ਤੁਸੀਂ ਪੜ੍ਹ ਰਹੇ ਆ ਨਾ, ਤੁਸੀਂ ਕੰਮ ਕਰ ਰਹੇ ਆ ਨਾ, ਤੁਸੀਂ ਜਿਹੜਾ ਕੰਮ ਕਰ ਰਹੇ ਆ, ਤੁਸੀਂ ਇਹਨਾਂ ਹੈਲਪਿੰਗ ਵਰਬਸ ਦੇ ਨਾਲ ਉਹ ਸੈਂਟੈਂਸਸ ਬਣਾਉਣੇ ਆ। ਆਹ ਹੈਗੇ ਹੈਲਪਿੰਗ ਵਰਬਸ ਆ। ਦੇਖੋ, ਇਹ ਕਿੱਦਾਂ ਕਿੱਦਾਂ ਯੂਜ਼ ਕਰਨੀ ਆ। ਇੰਗਲਿਸ਼ ਦੇ ਵਿੱਚ ਆਪਾਂ ਪ੍ਰੈਜ਼ੈਂਟ ਜਦੋਂ ਕੰਟੀਨਿਊਸ ਟੈਂਸ ਬਣਾਉਂਦੇ ਸੀ ਤਾਂ ਆਪਾਂ is M R ਨਾਲ ਬਣਾਉਂਦੇ ਸੀ, ਰਾਈਟ? Is M R ਵਾਲਾ ਜਿਹੜਾ ਕੰਸੈਪਟ ਆ ਤੇ ਇਹਦੇ ਵਿੱਚ ਆ ਇਹਦੀ ਜਿਹੜੀ ਮੇਨ, ਦੇਖੋ ਇੱਥੇ ਲਿਖ ਦਿੰਦੀ ਆ is M R. ਇਹਦੇ ਨਾਲ ਆਪਾਂ ਪ੍ਰੈਜ਼ੈਂਟ ਕੰਟੀਨਿਊਸ ਬਣਾਉਂਦੇ ਸੀ ਨਾ। ਦੇਖੋ, ਹੁਣ ਇਟਾਲੀਅਨ ਦੇ ਵਿੱਚ ਇਹ ਤਿੰਨਾਂ ਦੀ ਜਗ੍ਹਾ ਤੇ ਕੀ ਯੂਜ਼ ਕਰਨਾ? ਸਿਰਫ ਇੱਕ। ਕੀ ਯੂਜ਼ ਕਰਨਾ? Stare। ਆਹੀ ਯੂਜ਼ ਕਰਨਾ, stare। ਦੇਖੋ, ਇਟਾਲੀਅਨ ਦੇ ਵਿੱਚ ਤਿੰਨ, ਬਟ ਸੌਰੀ, ਇੰਗਲਿਸ਼ ਦੇ ਵਿੱਚ ਤਿੰਨ ਤੇ ਇਟਾਲੀਅਨ ਦੇ ਵਿੱਚ ਸਿਰਫ ਇੱਕ। ਕੀ? Stare। ਹੁਣ stare ਦਾ ਅੱਗੇ ਆ ਚੇਂਜ ਹੋ ਜਾਂਦੇ। ਕਿੱਦਾਂ ਚੇਂਜ ਹੋ ਜਾਂਦੇ ਆ? ਜਿੱਥੇ ਤੁਸੀਂ ਆਪਣੀ ਗੱਲ ਕਰਨੀ ਆ, ਮੈਂ ਦੀ, ਉੱਥੇ stare ਦਾ ਕੀ ਪਾ ਦੇਣਾ? Sto। ਜਿੱਥੇ ਤੂੰ ਦੀ ਗੱਲ ਕਰਨੀ ਆ, stai। ਕਿਸੇ ਮੁੰਡੇ, ਸਪੈਸੀਫਿਕ ਕਿਸੇ ਮੁੰਡੇ ਦੀ ਗੱਲ ਕਰਨੀ ਹੈ ਤਾਂ sta, ਕੁੜੀ ਦੀ ਵੀ ਗੱਲ ਕਰਨੀ ਹੈ ਤਾਂ ਵੀ ਹੈਲਪਿੰਗ ਵਰਬ sta। Noi stiamo, voi state, loro, ਉਹਨਾਂ ਸਾਰੇ ਦੇ ਨਾਲ stanno, ਠੀਕ ਹੈ। ਮੈਂ ਤੁਹਾਨੂੰ ਬਾਰ-ਬਾਰ ਮੈਂ ਤੁਹਾਨੂੰ ਨਹੀਂ ਤੇ ਜ਼ਿਆਦਾ ਜ਼ੋਰ ਦੇਣਾ, ਕਿਉਂਕਿ ਮੈਂ ਹਰੇਕ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਕਰਾਉਂਦੀ ਆ ਰਹੀ ਹਾਂ। ਹੁਣ ਦੇਖੋ, ਪਹਿਲਾਂ ਆਪਾਂ ਸੈਂਟੈਂਸ ਲੈਣੇ। ਦੇਖੋ ਕੀ ਲਿਖਿਆ ਸੈਂਟੈਂਸ ਹੈ ਵੀ ਮਾਲਕ ਤਨਖਾਹ ਦੇ ਰਿਹਾ। ਜੇ ਕਹਿਣਾ ਹੋਵੇ ਭਾਈ ਮਾਲਕ ਤਨਖਾਹ ਦੇ ਰਿਹਾ ਹੈ, ਇਹਨੂੰ ਇਟਾਲੀਅਨ ਦੇ ਵਿੱਚ ਕਿੱਦਾਂ ਬਣਾਉਣਾ? ਸਭ ਤੋਂ ਪਹਿਲਾਂ ਆਪਾਂ ਜਦੋਂ ਆਪਾਂ ਸੈਂਟੈਂਸ ਬਣਾਉਂਦੇ ਹਾਂ, ਆਪਾਂ ਕੀ ਲਿਖਦੇ? ਸਭ ਤੋਂ ਪਹਿਲਾਂ ਆਪਾਂ ਸਬਜੈਕਟ ਲਿਖਦੇ ਹਾਂ, ਠੀਕ ਹੈ ਜੀ। ਫਿਰ ਆਪਾਂ ਹੈਲਪਿੰਗ ਵਰਬ ਲਿਖਦੇ ਹਾਂ, ਫਿਰ ਆਪਾਂ ਕੀ ਲਿਖਦੇ ਹਾਂ? ਵਰਬ। ਤੇ ਫਿਰ ਆਪਾਂ ਜਿਹੜਾ ਵੀ ਸਾਡਾ ਆਬਜੈਕਟ ਰਹਿ ਗਿਆ ਸਾਰਾ ਹੀ, ਬਾਕੀ ਬਚਿਆ ਖੁਚਿਆ ਸੈਂਟੈਂਸ ਆਪਾਂ ਉਹ ਲਾਸਟ ਵਿੱਚ ਲਿਖ ਦਿੰਦੇ। ਹੁਣ ਦੇਖੋ, ਇਹਦੇ ਸੈਂਟੈਂਸ ਦੇ ਵਿੱਚ ਸਾਡਾ ਸਬਜੈਕਟ ਕੀ ਆ? ਸਬਜੈਕਟ ਕੀ ਆ? ਮਾਲਕ। ਮਾਲਕ ਹੈ ਨਾ ਸਬਜੈਕਟ। ਤਨਖਾਹ ਤਾਂ ਨਹੀਂ ਸਬਜੈਕਟ ਹੈਗੀ, ਜਾਂ ਦੇ ਰਿਹਾ ਹੈ ਸਬਜੈਕਟ ਤਾਂ ਨਹੀਂ ਹੈਗਾ। ਸਾਡਾ ਮੇਨ ਮੁੱਖ ਕੀ ਹੈ ਇਹਦੇ ਵਿੱਚ? ਇਸ ਵਾਕ ਦੇ ਵਿੱਚ ਮੁੱਖ ਕੀ ਆ ਸਾਡੇ ਇਹਦੇ ਵਿੱਚ? ਮੁਖੀ ਕੌਣ ਆ? ਮਾਲਕ ਆ। ਮਾਲਕ ਮੁਖੀ ਹੈ ਨਾ, ਤਾਂ ਮਾਲਕ ਦਾ ਪਹਿਲਾਂ ਮਾਲਕ ਲਿਖ ਦਿਓ। ਕੀ ਲਿਖਾਂਗੇ? ਇਲ ਕਾਪੋ। ਹੁਣ ਦੇਖੋ, ਕਈਆਂ ਨੇ ਕਹਿਣਾ ਇਲ ਦਾ ਮਤਲਬ ਕੀ ਆ? ਇਹ ਆਰਟੀਕਲ ਆ ਇੰਗਲਿਸ਼ ਦਾ, ਇੱਕ ਇੰਗਲਿਸ਼ ਦਾ ਆਰਟੀਕਲ ਦ ਸੀ ਨਾ, THE ਦਾ, ਟੀ ਦੇ ਉੱਤੇ ਪੈ ਗਈ, ਦੇਖੋ THE ਦਾ ਆਰਟੀਕਲ ਸੀ ਨਾ। ਹੁਣ ਦਾ ਦਾ ਇਟਾਲੀਅਨ ਦੇ ਵਿੱਚ ਕਿੰਨੇ ਆਰਟੀਕਲ ਬਣ ਜਾਂਦੇ ਆ? ਇਲ, ਲਾ, ਲੇ, ਲਈ। ਇਹਨਾਂ ਸਾਰਿਆਂ ਤੇ ਮੈਂ ਸਪੈਸੀਫਿਕ ਵੀਡੀਓ ਬਣਾਈ ਵੀ ਇਹ ਕਿੱਦਾਂ ਆਰਟੀਕਲ ਯੂਜ਼ ਕਰਨੇ। ਕਹਿਣ ਦਾ ਮਤਲਬ ਇਲ ਮਤਲਬ ਦਾ, ਦਾ ਕਾਪੋ ਮਾਲਕ, ਠੀਕ ਹੈ ਜੀ। ਮਾਲਕ ਨੂੰ ਕਹਿੰਦੇ ਕਾਪੋ, ਇਲ ਕਾਪੋ। ਉਸ ਤੋਂ ਬਾਅਦ ਆਪਾਂ ਕੀ ਲਾਵਾਂਗੇ? ਹੈਲਪਿੰਗ ਵਰਬ ਲਾਵਾਂਗੇ। ਆਹ ਜਿਹੜੀਆਂ ਹੈਲਪਿੰਗ ਵਰਬ ਹੈ, ਜਿੱਦਾਂ is am are helping verb ਹੈ ਨਾ, ਉਸੇ ਤਰ੍ਹਾਂ ਇਟਾਲੀਅਨ ਦੀ ਰਿਹਾ ਹੈ ਦੀ, ਪ੍ਰੈਜ਼ੈਂਟ ਕੰਟੀਨਿਊਸ ਦੀ, ਕੋਈ ਵੀ ਕੰਮ ਰਿਹਾ ਹੈ, ਉਹਦੇ ਲਈ ਆਪਾਂ ਆਹ ਵਰਬ ਯੂਜ਼ ਕਰਦੇ ਹਾਂ। ਹੁਣ ਦੇਖੋ, ਤੁਹਾਨੂੰ ਕਿੱਦਾਂ ਪਤਾ ਲੱਗੂਗਾ ਤੁਸੀਂ ਕਿਹੜੀ ਹੈਲਪਿੰਗ ਵਰਬ ਯੂਜ਼ ਕਰਨੀ ਆ? ਉਹਦੇ ਲਈ ਤੁਸੀਂ ਜਿਹੜਾ ਸੈਂਟੈਂਸ ਆ ਉਹਦਾ ਸਮਝਣਾ ਹੈ ਵੀ ਇਹਦੇ ਵਿੱਚ ਕਿਹੜੀ ਗੱਲ ਹੋ ਰਹੀ ਹੈ, ਇੱਕ ਜਣੇ ਦੀ ਗੱਲ ਹੋ ਰਹੀ, ਦੋਵਾਂ ਦੀ, ਤਿੰਨਾਂ ਦੀ, ਮੁੰਡੇ ਦੀ, ਕੁੜੀ ਦੀ, ਅਸੀਂ ਦੀ, ਤੁਸੀਂ ਦੀ, ਜਾਂ ਕਿਸੇ ਗਰੁੱਪ ਦੀ ਗੱਲ ਹੋ ਰਹੀ ਆ। ਉਹ ਤੁਸੀਂ ਸੈਂਟੈਂਸ ਸਮਝਣਾ। ਹੁਣ ਇਸ ਸੈਂਟੈਂਸ ਤੇ ਮਾੜੀ ਜਿਹੀ ਨਿਗਾਹ ਮਾਰੋ। ਦੇਖੋ, ਮਾਲਕ ਤਨਖਾਹ ਦੇ ਰਿਹਾ ਹੈ। ਮਾਲਕ ਤਨਖਾਹ ਦੇ ਰਿਹਾ, ਮਤਲਬ ਮਾਲਕ ਮੁੰਡਾ ਆ। ਜੇ ਕੁੜੀ ਹੁੰਦੀ ਮਾਲਕ ਤਨਖਾਹ ਦੇ ਰਹੀ ਹੈ, ਤਾਂ ਆਪਾਂ ਇੱਦਾਂ ਬੋਲਣਾ ਸੀ। ਸੈਂਟੈਂਸ ਕੀ ਕਹਿੰਦਾ? ਮਾਲਕ ਤਨਖਾਹ ਦੇ ਰਿਹਾ। ਮਾਲਕ ਹੈਗਾ ਮੁੰਡਾ, ਤੇ ਹੁਣ ਇਹ ਵੀ ਪਤਾ ਲੱਗਾ ਮਾਲਕ ਮੁੰਡਾ ਆ, ਤੇ ਮਾਲਕ ਇਕੱਲਾ ਇੱਕ ਜਣੇ ਦੀ ਗੱਲ ਹੋ ਰਹੀ ਹੈ, ਇੱਕ ਪਰਸਨ ਦੀ ਗੱਲ ਹੋ ਰਹੀ ਹੈ ਤੇ ਮੁੰਡੇ ਦੀ ਗੱਲ ਹੋ ਰਹੀ ਹੈ। ਜਿੱਥੇ ਮੁੰਡੇ ਦੀ ਗੱਲ ਹੋਈ, ਅੱਖਾਂ ਬੰਦ ਕਰਕੇ ਉੱਥੇ ਕੀ ਲਾਣਾ? ਲੂਈ। ਲੂਈ ਲਾਉਂਦੇ ਨਾ ਆਪਾਂ ਮੁੰਡੇ ਲਈ, ਕੁੜੀ ਹੁੰਦੀ ਤਾਂ ਲਈ ਲਾਣਾ ਸੀ। ਦੋਨਾਂ ਦੇ ਲਈ ਸੇਮ ਇੱਕੇ ਹੈਲਪਿੰਗ ਵਰਬ ਯੂਜ਼ ਕਰਨੀ ਆ। ਹੁਣ ਦੇਖੋ, ਮਾਲਕ ਲਈ ਇਲ ਕਾਪੋ ਲਾਤਾ, ਉਸ ਤੋਂ ਬਾਅਦ ਹੈਲਪਿੰਗ ਵਰਬ ਲਾਉਣੀ, ਉਹ ਕਿਹੜੀ ਆ? ਸਤਾ, ਠੀਕ ਹੈ ਜੀ। ਜੇ ਨੋਈ ਦੀ ਗੱਲ ਕਰ ਰਹੇ ਆ ਤਾਂ stiamo ਲੱਗਣਾ, voi ਦੀ state, loro ਦੀ stanno। ਇਹ ਨਹੀਂ ਆ ਤੁਸੀਂ ਲੂਈ ਦੀ ਗੱਲ ਕਰ ਰਹੇ ਆ ਤੇ ਤੁਸੀਂ ਹੈਲਪਿੰਗ ਵਰਬ ਲਾ ਦਿਓ stanno, ਗਲਤ ਹੋ ਜਾਊਗਾ ਤੁਹਾਡਾ ਸੈਂਟੈਂਸ। ਇਲ ਕਾਪੋ ਸਤਾ, ਸਤਾ ਲੱਗ ਗਿਆ। ਉਸ ਤੋਂ ਬਾਅਦ ਹੁਣ ਵਰਬ ਕਿਹੜੀ ਲਾਣੀ ਆ? ਦਾਰੇ। ਦੇ, ਤੁਹਾਨੂੰ ਦੇ ਰਿਹਾ ਨਾ ਤਨਖਾਹ, ਦੇਣ ਦੀ ਇਟਾਲੀਅਨ ਹੁੰਦੀ ਆ ਦਾਰੇ, VERBI ਆ। ਦਾਰੇ, ਦਾਰੇ ਦਾ ਕੀ ਬਣ ਗਿਆ? ਦਾਂਦੋ। ਦਾਰੇ ਦੇਣਾ, ਦਾਂਦੋ ਰਿਹਾ ਆ, ਦੇ ਰਿਹਾ ਆ। ਕੀ ਦੇ ਰਿਹਾ? ਤਨਖਾਹ। ਤਨਖਾਹ ਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? ਲੋ ਸਟੀਪੈਂਦੀਓ। ਲੋ ਸਟੀਪੈਂਦੀਓ ਤਨਖਾਹ। ਰਿਪੀਟ ਕਰਦੇ ਪੂਰਾ sentence. Il capo sta dando lo stipendio। ਦੇਖੋ, ਸਬਜੈਕਟ ਦੀ ਜਗ੍ਹਾ ਤੇ ਕਾਪੋ ਆ ਗਿਆ, ਉਸ ਤੋਂ ਬਾਅਦ ਹੈਲਪਿੰਗ ਵਰਬ ਸਤਾ ਲਾਤੀ, ਵਰਬ ਕਿਹੜੀ ਲਾਤੀ? ਦੇਣ ਦੀ, ਦਾਰੇ। ਦਾਰੇ ਦਾ ਕੀ ਬਣ ਗਿਆ? ਦਾਂਦੋ, because ਉਹ ਕੰਟੀਨਿਊਸ ਕਰ ਰਹੇ ਆ, ਠੀਕ ਹੈ।
ਹੁਣ ਦੇਖੋ, ਇਹ ਉਹ ਤੋਂ ਅੱਗੇ ਸਾਰਾ ਜਿਹੜਾ ਬਾਕੀ ਦਾ ਰਹਿ ਗਿਆ ਸੈਂਟੈਂਸ, ਤਨਖਾਹ ਰਹਿ ਗਈ ਸੀ, ਅੱਗੇ ਸਾਰੀ ਲਿਖ ਦੀ। ਉਹ ਜੇ ਹੋਰ ਵੀ ਕੋਈ ਸ਼ਬਦ ਹੋਵੇ, ਵਾਕ ਹੋਵੇ, ਸਾਰੇ ਇੱਥੇ ਅੱਗੇ ਲਿਖ ਦੇਣੇ, ਠੀਕ ਹੈ ਜੀ। ਹੁਣ ਦੇਖੋ ਦੂਜਾ, ਜੇ ਕਹਿਣਾ ਹੋਵੇ ਉਹ ਟਿਕਟਾਂ ਵੇਚ ਰਿਹਾ ਹੈ, ਉਹ ਕੀ ਕਰ ਰਿਹਾ? ਟਿਕਟਾਂ, ਸੌਰੀ, ਉਹ ਟਿਕਟਾਂ ਚੈੱਕ ਕਰ ਰਿਹਾ ਹੈ। ਦੇਖੋ, ਉਹ ਟਿਕਟਾਂ ਚੈੱਕ ਕਰ ਰਿਹਾ ਹੈ। ਹੁਣ ਦੇਖੋ, ਹੁਣ ਉਹ ਆ ਮਤਲਬ ਮੁੰਡਾ ਆ, ਉਹਦੇ ਲਈ ਕੀ ਯੂਜ਼ ਕਰਾਂਗੇ? Lui। ਇੱਥੇ ਮਾਲਕ ਸੀਗਾ lui ਲਈ ਤਾਂ ਮਾਲਕ ਲਿਖਤਾ, ਇੱਥੇ ਕੋਈ ਹੈ ਨਹੀਂ ਨਾਮ ਨੂੰ ਤੇ ਇੱਥੇ ਇਕੱਲਾ lui ਲਿਖਾਂਗੇ, ਠੀਕ ਹੈ ਜੀ। ਹੁਣ lui ਤੋਂ ਬਾਅਦ ਆਪਾਂ ਕੀ ਲਵਾਂਗੇ ਇੱਥੇ? Helping verb. Lui ਦੇ ਨਾਲ ਹੈਲਪਿੰਗ ਵਰਬ ਕਿਹੜੀ ਲੱਗਣੀ? Sta। Lui sta। ਹੁਣ ਜਿਹੜੀ ਵਰਬ ਕਿਹੜੀ ਲਾਵਾਂਗੇ ਚੈੱਕ ਕਰਨ ਦੀ? ਜਦੋਂ ਕੋਈ ਬੰਦਾ ਚੈਕਿੰਗ ਕਰ ਰਿਹਾ, ਉਦੋਂ ਵਰਬ ਕਿਹੜੀ ਹੁੰਦੀ? Controllare। Controllare ਹੁੰਦਾ ਹੈ ਚੈੱਕ ਕਰਨਾ। ਜਦੋਂ ਕੋਈ ਵੀ ਕੰਮ ਕਰ ਰਹੇ ਹੋਵੋਗੇ, controllando, ਪਿੱਛੇ ਆਰੇ ਕੱਟ ਕੇ VERBI, ਦੇਖੋ, CONTRO, controllare, ਆਹੀ VERBI ਆ, ਮਤਲਬ ਚੈੱਕ ਕਰਨਾ। ਜਿਹੜੀ ਆਰੇ ਵਾਲੀ VERBI ਆ ਹਨਾ, ਇਟਾਲੀਅਨ ਦੇ ਵਿੱਚ ਤਿੰਨ ਤਰ੍ਹਾਂ ਦੀਆਂ VERBI ਹੁੰਦੀਆਂ। ਇੱਕ ਹੁੰਦੀ ਆਰੇ, ਖਤਮ ਜਿਹੜੀਆਂ ਹੁੰਦੀਆਂ, ਇੱਕ ਹੁੰਦੀ ਈਰੇ, ਇੱਕ ਹੁੰਦੀ ਆ ਐਰੇ। ਤਿੰਨ ਤਰ੍ਹਾਂ ਦੀਆਂ ਵਰਬਸ ਹੁੰਦੀਆਂ ਇਟਾਲੀਅਨ ਦੇ ਵਿੱਚ, ਠੀਕ ਹੈ ਜੀ। ਹੁਣ ਦੇਖੋ, ਜੇ ਆਰੇ ਵਾਲੀ VERBI ਆ, ਆਰੇ ਕੱਟ ਕੇ ਪਿੱਛੇ ਲਾ ਦੇਣਾ ando, AND, ਮਤਲਬ ਖਤਮ ਕਰ ਦੇਣੀ ando। ਤੇ ਜਿਹੜੀਆਂ ਈਰੇ ਤੇ ਐਰੇ ਵਾਲੀਆਂ VERBI ਉਹਨਾਂ ਪਿੱਛੇ ਕੀ ਲਾ ਦੇਣਾ? ਐਂਦੋ। ਕਿ ਇਹ ਉਦੋਂ ਲਾਣੀਆਂ ਜਦੋਂ ਆਪਾਂ ਪ੍ਰੈਜ਼ੈਂਟ ਕੰਟੀਨਿਊਸ ਦੀ ਗੱਲ ਕਰ ਰਹੇ ਹਾਂ, ਮਤਲਬ ਚੱਲ ਰਹੇ ਸਮੇਂ ਦੀ ਗੱਲ ਕਰ ਰਹੇ ਹਾਂ। ਹੁਣ ਦੇਖੋ, controllare ਹੁੰਦਾ ਹੈ ਚੈੱਕ ਕਰਨਾ, ਆਰੇ ਕੱਟ ਕੇ ando ਲਾਤਾ ਪਿੱਛੇ, ਇਹ ਕੀ ਬਣ ਗਿਆ? Controllando। Controllare check ਕਰਨਾ, controllando ਹੁੰਦਾ ਵੀ ਉਹ ਕਰ ਰਿਹਾ ਆ, ਕੋਈ ਵੀ ਚੀਜ਼ ਹੋ ਰਹੀ ਆ, ਠੀਕ ਹੈ ਜੀ। Controllando ਮਤਲਬ ਚੈੱਕ ਕਰ ਰਿਹਾ ਹੈ। ਕੀ ਚੈੱਕ ਕਰ ਰਿਹਾ ਹੈ? ਟਿਕਟਾਂ। ਟਿਕਟਾਂ ਨੂੰ ਕੀ ਕਹਿੰਦੇ? Il biglietto, ਠੀਕ ਹੈ ਜੀ। Il biglietti, biglietti ਆਣਾ, biglietto ਇੱਕ ਹੁੰਦੀ ਆ, ਟਿਕਟਾਂ ਲਿਖੀਆਂ ਤਾਂ biglietti ਆਣਾ, ਠੀਕ ਹੈ ਜੀ। ਹੁਣ ਦੇਖੋ, ਉਹ ਟਿਕਟਾਂ ਚੈੱਕ ਕਰ ਰਿਹਾ, Lui sta controllando il biglietti। ਹੁਣ ਤੀਜਾ ਦੇਖੋ, ਜੇ ਹਾਲੇ ਤੱਕ ਵੀ ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਨਹੀਂ ਕੀਤਾ, ਜ਼ਰੂਰ ਕਰਿਓ। ਤੇ ਤੁਹਾਡੇ ਸਾਰਿਆਂ ਦੇ ਅੱਗੇ ਇੱਕ ਹੱਥ ਜੋੜ ਕੇ ਰਿਕੁਐਸਟ ਹੈ, 10% ਦੇ ਨਾਲ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਹਾਈਪ ਦੇ ਦਿਆ ਕਰੋ, ਬਿਲਕੁਲ ਫ੍ਰੀ ਹੈ। ਚੈਨਲ ਨੂੰ ਜੁਆਇਨ ਕਰ ਲਓ, ਮੈਂ ਫ੍ਰੀ ਦੇ ਵਿੱਚ ਇਟਾਲੀਅਨ ਸਿਖਾਉਂਦੀ ਹਾਂ, ਸੋ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਜੁਆਇਨ ਕਰ ਲਓ ਚੈਨਲ, thanks ਭੇਜ ਦਿਓ, ਮੈਂਬਰਸ਼ਿਪ ਲੈ ਲਓ, ਤੁਹਾਡੇ ਤੋਂ ਬਹੁਤ ਆਪਸ਼ਨ ਆ। ਤੇ ਹਾਈਪ ਸਾਰੇ ਜਣੇ ਜ਼ਰੂਰ ਦਿਆ ਕਰੋ, ਤੁਸੀਂ ਇੰਨੇ ਪਰਸਨ ਵੀਡੀਓ ਨੂੰ ਦੇਖਦੇ ਆ, ਤੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੀਜਾ ਦੇਖੋ ਕੀ ਆ ਵੀ ਮੈਂ ਮੈਸੇਜ ਕਰ ਰਿਹਾ, ਜੇ ਕਹਿਣਾ ਹੋਵੇ ਮੈਸੇਜ ਭੇਜ, ਸੌਰੀ ਭੇਜ, ਮੈਂ ਮੈਸੇਜ ਭੇਜ ਰਿਹਾ ਹਾਂ। ਹੁਣ ਇਹ ਕਿੱਦਾਂ ਬਣਾਉਣਾ? ਮੈਂ ਤਾਂ ਕੀ ਲਾਵਾਂਗੇ ਸਬਜੈਕਟ ਇੱਥੇ? Io। ਕੋਸ਼ਿਸ਼ ਕਰਿਆ ਕਰੋ io ਤੂੰ lui ਲਈ ਨਾ ਲਾਇਆ ਕਰੋ, ਠੀਕ ਹੈ। ਇੱਥੇ ਮੈਂ ਨਹੀਂ ਲਾਇਆ ਤਾਂ ਕਿ ਤੁਹਾਨੂੰ ਇਹ ਆਦਤ ਪਵੇ, ਠੀਕ ਹੈ ਜੀ। ਫੋਰ ਐਗਜ਼ਾਮਪਲ ਦੇ ਲਈ ਮੈਂ io, ਹੁਣ io ਤੋਂ ਬਾਅਦ ਆਪਾਂ ਹੈਲਪਿੰਗ ਵਰਬ ਕਿਹੜੀ ਲਾਣੀ ਹੈ? Sto। Sto ਭੇਜਣ ਦੀ ਇਟਾਲੀਅਨ ਹੁੰਦੀ ਹੈ mandare। ਦੇਖੋ, ਇਹਨੂੰ ਮੈਂ ਇਰੇਜ਼ ਕਰਾਂ, ਫਿਰ ਆਪਾਂ ਇੱਥੇ ਲਿਖਦੇ ਹਾਂ VERBI। ਦੇਖੋ, ਇਹ ਭੇਜਣ ਦੀ ਇਟਾਲੀਅਨ ਕੀ ਹੁੰਦੀ ਹੈ? Mandare। Mandare ਹੁੰਦਾ ਹੈ ਭੇਜਣਾ, MANDARE। Mandare ਹੁੰਦਾ ਭੇਜਣਾ। Mandare ਦਾ ਆਰੇ ਕੱਟ ਕੇ ਪਿੱਛੇ ਕੀ ਲਾ ਦੇਣਾ? Mandando, MANDANDO, mandando। Mandare ਭੇਜਣਾ, mandando, mandando ਮੈਂ ਭੇਜ ਰਿਹਾ ਹਾਂ, ਠੀਕ ਹੈ ਜੀ। ਦੇਖੋ, sto mandando ਕੀ ਭੇਜ ਰਿਹਾ? ਮੈਸੇਜ। ਮੈਸੇਜ ਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ? Un messaggio। Un messaggio ਮਤਲਬ ਮੈਂ ਇੱਕ ਮੈਸੇਜ ਭੇਜ ਰਿਹਾ ਹਾਂ। ਦੇਖੋ, sto mandando un messaggio। Io ਨਾ ਲਾਓ, ਲਾਣਾ ਲਾ ਲਓ, ਬਟ ਜੋ ਤੁਹਾਨੂੰ ਥੋੜੀ ਪ੍ਰੈਕਟਿਸ ਹੋ ਗਈ ਉਦੋਂ ਕੋਸ਼ਿਸ਼ ਕਰਿਆ ਕਰੋ io tu lui ਲਈ ਨਾ ਲਾਇਆ ਕਰੋ, ਠੀਕ ਹੈ ਜੀ। ਸਿੱਧਾ ਇੱਥੋਂ ਬੋਲੋ sto mandando un messaggio। ਦੋਨੀ ਤਰ੍ਹਾਂ ਸਹੀ ਹੈ, ਗਲਤ ਨਹੀਂ ਹੋਣਾ, ਸਹੀ ਹੈ, ਠੀਕ ਹੈ ਜੀ। ਹੁਣ ਦੇਖੋ ਚੌਥਾ, ਅਸੀਂ ਪੰਜਾਬੀ ਬੋਲ ਰਹੇ ਹਾਂ। ਜੇ ਕਹਿਣਾ ਹੋਵੇ ਅਸੀਂ ਪੰਜਾਬੀ ਬੋਲ ਰਹੇ ਹਾਂ, ਹੁਣ ਅਸੀਂ ਦੇ ਲਈ ਆਪਾਂ ਕੀ ਯੂਜ਼ ਕਰਦੇ ਹਾਂ? Noi। ਤੁਸੀਂ ਦੇ ਲਈ ਕੀ ਕਰਦੇ ਆ? Voi। ਅਸੀਂ ਦੇ ਲਈ ਕੀ ਯੂਜ਼ ਕਰਾਂਗੇ? Noi, ਠੀਕ ਹੈ ਜੀ। ਹੁਣ noi ਦੇ ਨਾਲ ਹੈਲਪਿੰਗ ਵਰਬ ਕਿਹੜੀ ਲੱਗਣੀ? Stiamo। Stiamo ਹੀ ਲੱਗਣੀ ਹੈ ਨਾ, ਦੇਖੋ stiamo ਲੱਗ ਗਈ, ਠੀਕ ਹੈ ਜੀ। ਹੁਣ stiamo ਤੋਂ ਬਾਅਦ ਹੈਲਪਿੰਗ ਵਰਬ ਅਸੀਂ ਇੱਥੇ ਲਾਤਾ, ਉਸ ਤੋਂ ਬਾਅਦ ਵਰਬ ਲਾਣੀ ਆ। ਵਰਬ ਇੱਥੇ ਕਿਹੜੀ ਲਾਣੀ ਆ? ਬੋਲਣ ਦੀ। ਬੋਲਣ ਦੀ ਇਟਾਲੀਅਨ ਵਰਬ ਕਿਹੜੀ ਹੁੰਦੀ ਆ? Parlare। ਦੇਖੋ, ਅਸੀਂ ਥੱਲੇ ਲਿਖ ਦੇਣੀ ਆ ਇੱਥੇ। ਦੇਖੋ, ਬੋਲਣ ਦੀ ਇਟਾਲੀਅਨ ਕਿਹੜੀ ਹੁੰਦੀ ਆ? Parlare। Parlare ਹੁੰਦਾ ਬੋਲਣਾ। ਕਿਹੜੀ ਵਰਬ ਆ? ਆਰੇ ਵਾਲੀ ਵਰਬ ਆ, ਤਾਂ ਆਰੇ ਕੱਟ ਕੇ ਪਿੱਛੇ ਕੀ ਲਾਣਾ? Ando। ਤਾਂ ਇਹ ਕੀ ਬਣ ਜਾਣਾ? Parlando। Parlando, parlando ਹੀ ਬਣਨਾ ਨਾ। ਦੇਖੋ, ਪਹਿਲਾ subject, helping verb, verb। Stiamo parlando, ਕੀ ਪੜ੍ਹ ਰਹੇ ਹਾਂ, ਬੋਲ ਰਹੇ ਹਾਂ ਅਸੀਂ? ਪੰਜਾਬੀ, punjabi। Stiamo parlando punjabi। ਉਮੀਦ ਹੈ ਕਿ ਤੁਹਾਨੂੰ ਸਮਝ ਆ ਰਹੀ ਹੋਊਗੀ। ਜੇ ਤੁਹਾਨੂੰ ਹਾਲੇ ਵੀ ਕਨਫਿਊਜ਼ਨ ਹੋਵੇ, ਕਮੈਂਟ ਕਰਕੇ ਪੁੱਛ ਸਕਦੇ ਆ। ਦੇਖੋ ਅਗਲਾ ਪੰਜਵਾਂ, ਮਕੈਨਿਕ ਟਾਇਰ ਬਦਲ ਰਿਹਾ। ਮਕੈਨਿਕ ਕੀ ਕਰ ਰਿਹਾ? ਟਾਇਰ ਬਦਲ ਰਿਹਾ, ਠੀਕ ਹੈ ਜੀ। ਤੁਹਾਨੂੰ ਇੱਕ ਬਦਲਣ ਦੀ ਇਟਾਲੀਅਨ, ਇੱਕ ਤੁਹਾਨੂੰ ਮਕੈਨਿਕ ਦੀ ਇਟਾਲੀਅਨ ਪਤਾ ਹੋਣੀ ਚਾਹੀਦੀ ਹੈ, ਇੱਕ ਟਾਇਰ ਦੀ ਬਦਲਣ ਦੀ ਤੇ ਰਿਹਾ ਹੈ ਲਈ ਤੁਸੀਂ ਕਿਹੜਾ ਹੈਲਪਿੰਗ ਵਰਬ ਯੂਜ਼ ਕਰਨਾ, ਠੀਕ ਹੈ ਜੀ। ਹੁਣ ਦੇਖੋ, ਮਕੈਨਿਕ ਹੈ ਇੱਥੇ, ਮਕੈਨਿਕ ਲਈ ਕੀ ਲਿਖਾਂਗੇ? Il meccanico। Mechanic ਨੂੰ ਇਟਾਲੀਅਨ 'ਚ ਕੀ ਕਹਿੰਦੇ? Meccanico। ਜਿੱਦਾਂ ਇੱਥੇ ਮੈਂ ਸੀਗਾ ਤਾਂ ਆਪਾਂ ਮੈਂ ਲਿਖ ਲਿਆ, ਅਸੀਂ ਆ ਤਾਂ ਅਸੀਂ ਲਿਖ ਲਿਆ, ਉਹ ਆ ਤਾਂ ਉਹ ਲਿਖ ਲਿਆ, ਇੱਥੇ ਮਾਲਕ ਸੀ ਤਾਂ ਮਾਲਕ ਲਿਖਤਾ, ਠੀਕ ਹੈ ਜੀ। ਮਕੈਨਿਕ ਆ ਤਾਂ meccanico ਲਿਖ ਦੇਣਾ, il meccanico, meccanico, ਠੀਕ ਹੈ। ਉਸ ਤੋਂ ਬਾਅਦ ਹੈਲਪਿੰਗ ਵਰਬ ਕਿਹੜੀ ਯੂਜ਼ ਕਰਨੀ ਆ? Meccanico। Sentence ਨੂੰ ਪਹਿਲਾਂ ਪੜ੍ਹੋ, ਮਕੈਨਿਕ ਟਾਇਰ ਬਦਲ ਰਿਹਾ ਹੈ, ਮਤਲਬ ਮੁੰਡਾ ਹੈ। ਮੁੰਡੇ ਲਈ ਕੀ ਯੂਜ਼ ਕਰਨਾ? Lui। ਉਹਦੇ ਲਈ ਹੈਲਪਿੰਗ ਵਰਬ ਕਿਹੜੀ ਯੂਜ਼ ਕਰਨੀ? Sta। Il meccanico sta। ਹੁਣ ਬਦਲਣ ਦੀ ਇਟਾਲੀਅਨ ਕੀ ਹੁੰਦੀ ਆ? Cambiare। ਦੇਖੋ, ਇਹਨੂੰ ਮੈਂ ਇਰੇਜ਼ ਕਰਦੀ ਹਾਂ, ਫਿਰ ਆਪਾਂ ਇੱਥੇ ਲਿਖਦੇ ਅਗਲੀ ਵਰਬ। ਬਦਲਣ ਦੀ ਇਟਾਲੀਅਨ ਕੀ ਹੁੰਦੀ ਆ? Cambiare। ਇੱਥੇ ਮੈਂ ਲਿਖਦੀ ਹਾਂ CAMBIARE, cambiare। Cambiare ਹੁੰਦਾ ਬਦਲਣਾ। ਆਰੇ ਕੱਟ ਕੇ ਲਾ ਦੋ ਪਿੱਛੇ ando ਤਾਂ ਕੀ ਬਣ ਜਾਣਾ? Cambiando। CAMBIANDO, cambiando। Cambiare ਬਦਲਣਾ, cambiando ਬਦਲ ਰਿਹਾ ਆ। Il meccanico sta cambiando। ਉਹ ਮਕੈਨਿਕ ਬਦਲ ਰਿਹਾ। ਕੀ ਬਦਲ ਰਿਹਾ? ਕੀ ਬਦਲ ਰਿਹਾ ਹੈ? ਟਾਇਰ। ਟਾਇਰ ਨੂੰ ਕੀ ਕਹਿੰਦੇ ਆ? Ruota।
la ruota। Il meccanico sta cambiando la ruota। ਹੁਣ ਦੇਖੋ ਛੇਵਾਂ, ਉਹ ਕੂੜਾ ਸੁੱਟ ਰਹੇ ਨੇ, ਉਹ ਕੂੜਾ ਸੁੱਟ ਰਹੇ ਹਨ। ਸੈਂਟੈਂਸ ਨੂੰ ਦੁਬਾਰਾ ਪੜੋ, ਉਹ ਕੂੜਾ ਸੁੱਟ ਰਹੇ ਹਨ। ਜ਼ਿਆਦਾ ਜਣਿਆਂ ਦੀ ਗੱਲ ਹੋ ਰਹੀ ਹੈ ਤਾਂ ਕੀ ਯੂਜ਼ ਕਰਾਂਗੇ? Loro। Loro, loro ਦੇ ਨਾਲ ਹੈਲਪਿੰਗ ਵਰਬ ਕਿਹੜੀ ਲੱਗਣੀ? Stanno। Loro stanno। ਹੁਣ ਸੁੱਟਣ ਦੀ ਇਟਾਲੀਅਨ, ਸੁੱਟਣ, ਦੇਖੋ ਸਬਜੈਕਟ, ਹੈਲਪਿੰਗ ਵਰਬ, ਹੁਣ ਆਪਾਂ ਲੈਣੀ ਵਰਬ। ਵਰਬ ਕਿਹੜੀ ਆ? ਸੁੱਟਣਾ। ਸੁੱਟਣ ਦੀ ਵਰਬ ਕਿਹੜੀ ਹੁੰਦੀ ਆ? Buttare। ਦੇਖੋ buttare, buttare, buttare ਹੁੰਦਾ ਹੈ ਸੁੱਟਣਾ। Buttare ਦਾ ਆਰੇ ਕੱਟ ਕੇ ਪਿੱਛੇ ਕੀ ਲਾ ਦੋ? Ando। ਤਾਂ ਕੀ ਬਣ ਜਾਣਾ? Buttando। Buttando ਹੀ ਬਣੂਗਾ ਨਾ? ਬੋਲੋ ਸਾਰੇ, buttando ਹੀ ਬਣੂਗਾ ਨਾ? ਤਾਂ buttare ਹੁੰਦਾ ਸੁੱਟਣਾ, buttando ਹੁੰਦਾ ਹੈ ਸੁੱਟ ਰਿਹਾ। Cambiare ਹੁੰਦਾ ਬਦਲਣਾ, cambiando ਹੁੰਦਾ ਬਦਲੇ ਹੈ, ਠੀਕ ਹੈ ਜੀ। Loro stanno buttando, ਕੀ ਸੁੱਟ ਰਹੇ ਆ? ਕੂੜਾ। ਕੂੜੇ ਨੂੰ ਕੀ ਕਹਿੰਦੇ ਇਟਾਲੀਅਨ ਦੇ ਵਿੱਚ? La spazzatura, ਮਤਲਬ ਕੂੜਾ। Spazzatura ਨੂੰ ਕਹਿੰਦੇ ਕੂੜਾ, la article ਆ। ਜੇ loro ਨਹੀਂ ਲੈਣਾ ਤਾਂ ਲਓ, ਕੱਲਾ ਏਦਾਂ ਬੋਲੋ, stanno buttando la spazzatura। ਸੱਤਵਾਂ ਦੇਖੋ, ਮਾਲਕ ਕਾਗਜ਼ ਲੱਭ ਰਿਹਾ ਆ। ਮਾਲਕ ਕਾਗਜ਼ ਲੱਭ ਰਿਹਾ। ਤੁਹਾਨੂੰ ਮਾਲਕ ਦੀ ਇਟਾਲੀਅਨ ਪਤਾ ਹੋਣੀ ਚਾਹੀਦੀ, ਕਾਗਜ਼ਾਂ ਦੀ ਡਾਕੂਮੈਂਟ, ਜਿੱਥੇ ਮੈਂ ਨਾਲ ਲਿਖ ਲਿਆ ਸੌਖਾ ਤੁਹਾਨੂੰ ਸਮਝਾਉਣ ਦੇ ਲਈ, ਡਾਕੂਮੈਂਟਾਂ ਦੀ ਇਟਾਲੀਅਨ ਪਤਾ ਹੋਣੀ ਚਾਹੀਦੀ ਆ, ਲੱਭਣ ਦੀ ਪਤਾ ਹੋਣੀ ਚਾਹੀਦੀ ਤੇ ਰਿਹਾ ਹੈ ਦੀ ਕਿਹੜਾ ਆਪਾਂ ਹੈਲਪਿੰਗ ਵਰਬ ਯੂਜ਼ ਕਰਨਾ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ। ਦੇਖੋ ਮਾਲਕ ਲਈ ਕੀ ਯੂਜ਼ ਕਰਾਂਗੇ? Il capo, ਮਤਲਬ ਮਾਲਕ। ਹੁਣ ਮਾਲਕ ਕੀ ਆ? ਰਿਹਾ ਹੈ, ਮਤਲਬ ਮੁੰਡਾ ਆ, ਤਾਂ ਕੀ ਯੂਜ਼ ਕਰਾਂਗੇ ਹੈਲਪਿੰਗ ਵਰਬ? Sta, same ਜਿੱਦਾਂ ਇੱਥੇ sta ਕੀਤੀ ਸੀ, ਠੀਕ ਹੈ। ਹੁਣ ਲੱਭਣ ਦੀ, ਉਸ ਤੋਂ ਬਾਅਦ ਆਪਾਂ ਵਰਬ ਲੈਣੀ। ਵਰਬ ਕਿਹੜੀ ਲੈਣੀ ਇੱਥੇ ਵੀ ਸੈਂਟੈਂਸ ਦੇ ਵਿੱਚ? ਲੱਭਣਾ। ਲੱਭਣ ਦੀ ਇਟਾਲੀਅਨ ਕੀ ਹੁੰਦੀ ਆ ਵਰਬ? Cercare। ਆਰੇ ਵਾਲੀ ਵਰਬ ਆ ਨਾ, cercare। ਦੇਖੋ ਮੈਂ ਇੱਥੇ ਲਿਖ ਵੀ ਦਿੰਨੀ ਆ, CERCARE, cercare। Cercare ਹੁੰਦਾ ਲੱਭਣਾ। Cercare ਦਾ ਆਰੇ ਕੱਟ ਕੇ ਪਿੱਛੇ ਕੀ ਲਾ ਦੋ? Ando। ਤਾਂ ਕੀ ਬਣ ਗਿਆ? Cercando। ਮਤਲਬ cercare ਲੱਭਣਾ, cercando ਲੱਭ ਰਿਹਾ ਆ। Il capo sta cercando, ਠੀਕ ਹੈ, ਮਾਲਕ ਲੱਭ ਰਿਹਾ ਹੈ। ਇੱਥੇ ਤੱਕ ਉਹ ਹੋ ਗਈ ਪੰਜਾਬੀ। ਕੀ ਲੱਭ ਰਿਹਾ ਹੈ? ਕਾਗਜ਼। ਕਾਗਜ਼ ਡਾਕੂਮੈਂਟ ਇੰਗਲਿਸ਼ 'ਚ ਆਪਾਂ ਕਹਿ ਦਿੰਦੇ। ਤੇ ਉਹਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ? I documenti। It English document, Italian ਚ i documenti। ਪੂਰਾ ਸੈਂਟੈਂਸ ਬੋਲਦੇ ਹਾਂ, ਮਾਲਕ ਕਾਗਜ਼ ਲੱਭ ਰਿਹਾ, ਮਤਲਬ ਕਾਗਜ਼, ਮਾਲਕ ਡਾਕੂਮੈਂਟ ਲੱਭ ਰਿਹਾ ਹੈ। Il capo sta cercando i documenti। ਦੁਬਾਰਾ ਫਿਰ ਰਿਪੀਟ ਕਰਦੇ ਹਾਂ ਸਾਰੇ ਸੈਂਟੈਂਸਸ, ਠੀਕ ਹੈ। ਮਾਲਕ ਤਨਖਾਹ ਦੇ ਰਿਹਾ ਹੈ। Il capo sta dando lo stipendio। ਉਹ ਟਿਕਟਾਂ ਚੈੱਕ ਕਰ ਰਿਹਾ ਹੈ। Lui sta controllando il biglietto o biglietti, ਠੀਕ ਹੈ। ਮੈਂ ਮੈਸੇਜ ਭੇਜ ਰਿਹਾ। Sto mandando un messaggio। ਅਸੀਂ ਪੰਜਾਬੀ ਬੋਲ ਰਹੇ ਹਾਂ। Stiamo parlando punjabi। Mechanic tyre ਬਦਲ ਰਿਹਾ ਹੈ। Il meccanico Sta cambiando la ruota. ਉਹ ਕੂੜਾ ਸੁੱਟ ਰਹੇ ਹਨ। Loro stanno buttando la spazzatura. ਮਾਲਕ ਡਾਕੂਮੈਂਟ ਲੱਭ ਰਿਹਾ ਹੈ, ਕਾਗਜ਼ ਲੱਭ ਰਿਹਾ ਹੈ। Il capo sta cercando i documenti. ਸੋ ਦੇਖੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨਾ ਕੁਝ ਸਿੱਖਿਆ, ਵਰਬ ਸਿੱਖਿਆ, ਸੈਂਟੈਂਸਸ ਬਣਾਉਣੇ ਸਿੱਖੇ। ਮੈਨੂੰ ਇਹ ਦੱਸੋ ਕਿ ਤੁਹਾਨੂੰ ਐਦਾਂ ਦੀ ਵੀਡੀਓ ਤੁਹਾਨੂੰ YouTube ਤੇ ਮਿਲਣੀ ਹੈ ਜਦੋਂ ਤੁਹਾਨੂੰ ਮੈਂ ਇਟਾਲੀਅਨ ਸਮਝਾਉਂਦੀ ਹਾਂ? ਸੋ ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਮੈਂ ਤੁਹਾਨੂੰ ਸਪੋਰਟ ਕਰਦੀ ਹਾਂ, ਸੋ ਤੁਸੀਂ ਵੀ ਮੈਨੂੰ ਕਰਿਆ ਕਰੋ। ਚੈਨਲ ਨੂੰ ਜੁਆਇਨ ਕਰ ਲਓ, ਮੈਂਬਰਸ਼ਿਪ ਸਾਰੇ ਜਣੇ ਜ਼ਰੂਰ ਲਿਆ ਕਰੋ। ਤੁਸੀਂ ਪੇ ਫੀਸ ਕਰਕੇ ਵੀ ਸਿੱਖਦੇ ਆ, ਜੇ ਫ੍ਰੀ ਦੇ ਵਿੱਚ ਤੁਸੀਂ ਚੈਨਲ ਨੂੰ ਮੇਰੇ ਨੂੰ ਸਪੋਰਟ ਕਰੋਗੇ ਤਾਂ ਮੈਨੂੰ ਵੀ ਖੁਸ਼ੀ ਹੋਊਗੀ। ਤੇ ਸਾਰੇ ਜਣੇ ਸ਼ੇਅਰ ਜ਼ਰੂਰ ਕਰਿਆ ਕਰੋ ਚੈਨਲ ਨੂੰ, WhatsApp ਤੇ ਲਿੰਕ ਜ਼ਰੂਰ ਭੇਜ ਦਿਆ ਕਰੋ। ਜੇ ਤੁਹਾਡੇ ਸੋਸ਼ਲ ਮੀਡੀਆ ਹੈਗੇ ਉੱਤੇ ਤੁਸੀਂ ਜ਼ਰੂਰ ਲਿੰਕ ਸ਼ੇਅਰ ਕਰਿਆ ਕਰੋ ਵੀ ਡੇਲੀ ਵੀਡੀਓਜ਼ ਦਾ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਆਪਾਂ ਕੱਲ੍ਹ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।